ਜੰਗ ਲੱਗਣ ਤੋਂ ਪਹਿਲਾਂ ਹੀ ਕੁਝ ਲੋਕ ਇਸ ਤਰ੍ਹਾਂ ਮਰ ਸਕਦੇ ਨੇ। ਤੁਸੀਂ ਕਹੋਗੇ ਕਿ ਉਹ ਕਿਵੇਂ? ਜਿਵੇਂ ਤੁਹਾਨੂੰ ਪਤਾ ਹੀ ਆ ਕਿ ਜੰਗ ਦਾ ਐਲਾਨ ਜਾਂ ਜੰਗ ਦੀ ਤਿਆਰੀ, ਕਿਸੇ ਟਾਈਮ ਵੀ ਕੁਝ ਵੀ ਹੋ ਸਕਦਾ, ਕੋਈ ਵੀ ਫੈਸਲਾ ਲਿਆ ਜਾ ਸਕਦਾ ਆ। ਪਰ ਜਦੋਂ ਜੰਗ ਲੱਗਦੀ, ਉਦੋਂ ਤਾਂ ਮੌਤਾਂ ਹੁੰਦੀਆਂ ਹੀ ਨੇ, ਉਦੋਂ ਤਾਂ ਲਾਸ਼ਾਂ ਵਿਛਦੀਆਂ ਹੀ ਨੇ, ਪਰ ਜੋ ਡਰ ਦਾ ਮਾਹੌਲ ਬਣਿਆ ਹੋਇਆ ਆ ਨਾ, ਉਹਦੇ ਨਾਲ ਵੀ ਲੋਕ ਸਹਿਮੇ ਪਏ ਆ। ਲੋਕਾਂ ਦਾ ਕੀ ਹਾਲ ਆ, ਬੱਚੇ ਡਰੇ ਹੋਏ ਆ, ਬੱਚੇ ਸਹਿਮੇ ਹੋਏ ਆ। ਸਵੇਰ ਤੋਂ ਲੈ ਕੇ ਸ਼ਾਮ ਤੱਕ, ਸ਼ਾਮ ਤੋਂ ਲੈ ਕੇ ਸਵੇਰ ਤੱਕ, ਰਾਤ ਤੱਕ ਇਹੀ ਗੱਲਾਂ, ਇਹੀ ਬਾਤਾਂ, ਇਹੀ ਡਰ ਵੱਡਿਆਂ, ਛੋਟਿਆਂ, ਬਜ਼ੁਰਗਾਂ, ਬੱਚਿਆਂ ਵਿੱਚ ਜਿਹੜਾ ਉਹ ਲਗਾਤਾਰ ਬਣਿਆ ਹੋਇਆ ਆ। ਬੱਚੇ ਬੇਗਲ ਬੇਸ਼ੱਕ ਇਸ ਗੱਲ ਨੂੰ ਸਮਝਦੇ ਨਹੀਂ, ਪਰ ਬੱਚੇ ਡਰੇ ਹੋਏ ਜ਼ਰੂਰ ਆ। ਉਹ ਆਪਣੇ ਮਾਂ-ਬਾਪ ਨੂੰ ਇਹ ਗੱਲਾਂ ਪੁੱਛ ਜ਼ਰੂਰ ਰਹੇ ਆ ਕਿ ਆਖਿਰਕਾਰ ਜੰਗ ਕੀ ਆ, ਸਾਨੂੰ ਸਕੂਲ ਤੋਂ ਛੁੱਟੀਆਂ ਕਿਉਂ ਹੋ ਗਈਆਂ, ਇਹ ਕਿਉਂ? ਜੋ ਵੀ ਸਾਨੂੰ ਖਬਰਾਂ ਮਿਲ ਰਹੀਆਂ ਆ ਕਿ ਮੌਕ ਡਰਿਲ ਹੋਣੀ ਆ ਜਾਂ ਬਲੈਕ ਆਊਟ ਹੋਣਾ ਆ, ਤਾਂ ਬੱਚੇ ਇਹ ਸਵਾਲ ਕਰਦੇ ਆ ਕਿ ਇਹ ਕੀ ਆ, ਕੀ ਜੰਗ ਲੱਗਣੀ ਆ, ਕੀ ਬੰਬ ਡਿੱਗਣੇ ਆ, ਕੀ ਅਸੀਂ ਮਰ ਜਾਣਾ ਆ ਜਾਂ ਕੀ ਹੋਣਾ ਆ। ਬੱਚੇ ਬਹੁਤ ਡਰੇ ਹੋਏ। ਬੇਸ਼ੱਕ ਮਾਂ-ਬਾਪ ਬੱਚਿਆਂ ਨੂੰ ਸਮਝਾ ਰਹੇ ਆ, ਉਹਨਾਂ ਦੇ ਮਨ ਦਾ ਡਰ ਕੱਢ ਰਹੇ ਆ, ਪਰ ਫਿਰ ਵੀ ਬੱਚਿਆਂ ਦੇ ਮਨ ਵਿੱਚ ਬਹੁਤ ਹੀ ਡਰ ਅਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਆ। ਅਤੇ ਬਜ਼ੁਰਗ, ਵੱਡੇ ਸਾਰੇ ਹੀ ਇਹੀ ਗੱਲਾਂ ਚੱਲ ਰਹੀਆਂ, ਇਹੀ ਬਾਰੇ ਸੋਚ ਰਹੇ ਆ। ਪਰ ਕੁਝ ਲੋਕ ਪਤਾ ਨਹੀਂ ਕੀ ਉਹਨਾਂ ਨੂੰ ਕੀ ਚਾਅ ਚੜ੍ਹਿਆ ਕਿ ਜੰਗ ਹੋਣੀ ਚਾਹੀਦੀ, ਜੰਗ ਹੋਣੀ ਚਾਹੀਦੀ। ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੁੰਦਾ। ਪਰ ਉਹਨਾਂ ਨੂੰ ਪੁੱਛ ਕੇ ਵੇਖੋ ਜੋ ਬਜ਼ੁਰਗਾਂ ਨੇ ਜੰਗਾਂ ਵੇਖੀਆਂ ਨੇ, ਕੀ ਹਾਲ ਹੋਏ ਸੀ, ਕੀ ਤਬਾਹੀ ਹੋਈ ਸੀ। ਇੱਥੋਂ ਤੱਕ ਕਿ ਕੁਝ ਬਜ਼ੁਰਗ ਦੱਸਦੇ ਨੇ ਕਿ ਮਾਵਾਂ ਕੋਲ ਬੱਚੇ ਨਹੀਂ ਸੀ ਸੰਭਾਲੇ ਗਏ, ਕੀ ਹਾਲਾਤ ਬਣੇ ਸੀ। ਉਹ ਦੱਸਦੇ ਨੇ ਅਤੇ ਉਹਨਾਂ ਦੇ ਹੰਝੂ ਨਹੀਂ ਸੁੱਕਦੇ, ਉਹਨਾਂ ਦੀਆਂ ਅੱਖਾਂ 'ਚੋਂ ਅੱਥਰੂ ਡਿੱਗਦੇ ਨੇ ਕਿ ਕਿਸ ਕਦਰ ਤਬਾਹੀ ਹੁੰਦੀ ਆ, ਕਿਸ ਕਦਰ ਲਾਸ਼ਾਂ ਵਿਛ ਜਾਂਦੀਆਂ ਅਤੇ ਸਾਡਾ ਦੇਸ਼, ਸਾਡਾ ਸਮਾਜ ਬਹੁਤ ਪਿੱਛੇ ਜਾ ਕੇ ਡਿੱਗ ਜਾਂਦਾ। ਪਰ ਜਿਨ੍ਹਾਂ ਨਹੀਂ ਵੇਖਿਆ ਇਹ ਮਾਹੌਲ, ਉਹਨਾਂ ਵਾਸਤੇ ਤਾਂ ਸ਼ੁਗਲ ਮੇਲਾ ਚੱਲ ਰਿਹਾ ਆ ਕਿ ਹਾਂ, ਆਹ ਗੱਲ ਕਰ ਦਿੱਤੀ, ਉਹ ਗੱਲ ਕਰ ਦਿੱਤੀ। ਉਹਨਾਂ ਨੂੰ ਤਾਂ ਬਸ ਕੁਛ ਅਫਵਾਹਾਂ ਫੈਲਾਈ ਜਾ ਰਹੇ ਆ। ਸੱਚਾਈ ਕੀ ਆ, ਕਿਸੇ ਨੂੰ ਵੀ ਇਹਦੇ ਬਾਰੇ ਕੁਝ ਜਾਣਕਾਰੀ ਜਿਹੜੀ ਉਹ ਘੱਟ ਹੀ ਮਿਲ ਰਹੀ ਆ। ਬਾਕੀ ਡਰਾਇਆ ਜ਼ਿਆਦਾ ਜਾ ਰਿਹਾ ਆ, ਜਿਸ ਕਰਕੇ ਸਾਰੇ ਹੀ ਬਹੁਤ ਹੀ ਸਹਿਮੇ ਹੋਏ ਆ ਕਿ ਆਖਿਰਕਾਰ ਪਤਾ ਨਹੀਂ ਕਿਹੜੇ ਵੇਲੇ ਕਿਹੜਾ ਬੰਬ ਡਿੱਗ ਜਾਣਾ, ਕੀ ਹੋ ਜਾਣਾ ਆ। ਜੋ ਜਿਨ੍ਹਾਂ ਨੇ ਇਹ ਮਾਹੌਲ ਵੇਖੇ ਨੇ, ਉਹਨਾਂ ਕੋਲੋਂ ਪੁੱਛ ਕੇ ਵੇਖੋ ਕਿ ਜੰਗ ਕੀ ਹੁੰਦੀ ਆ ਅਤੇ ਕਿਸ ਤਰ੍ਹਾਂ ਤਬਾਹੀ ਹੁੰਦੀ ਆ। ਜੇ ਕਿਸੇ ਦੇ ਘਰ ਦਾ ਕੋਈ ਮੈਂਬਰ ਮੁੱਕ ਜਾਂਦਾ ਨਾ, ਉਹਦਾ ਕੀ ਹਾਲ ਹੁੰਦਾ? ਉਹ ਸਾਰਾ ਟੱਬਰ ਹੀ ਮੁੱਕਿਆ ਸਮਾਨ ਹੋ ਜਾਂਦਾ। ਜਿਨ੍ਹਾਂ ਦੇ ਘਰ ਦੇ ਉੱਪਰ ਆਣ ਕੇ ਇਹੋ ਜਿਹੀ ਕੋਈ ਘਟਨਾ ਵਾਪਰ ਜਾਂਦੀ ਆ ਨਾ, ਤਾਂ ਉਹਨਾਂ ਦਾ ਘਰ ਦੇ ਨਾਲ ਨਾਲ ਉਹ ਮੈਂਬਰ ਵੀ ਸਾਰੇ ਮੁੱਕ ਜਾਂਦੇ ਆ। ਜੇ ਕਿਸੇ ਦੇ ਮਾਲ ਡੰਗਰ ਦੇ ਉੱਪਰ, ਪਸ਼ੂਆਂ ਦੇ ਉੱਪਰ ਆਣ ਕੇ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ ਨਾ, ਤਾਂ ਉਹ ਟੱਬਰ, ਉਹ ਪਰਿਵਾਰ ਵੀ ਨਾਲ ਜਿਹੜਾ ਮੁੱਕਿਆ ਬਰਾਬਰ ਹੋ ਜਾਂਦਾ ਵਾ। ਹਰ ਇੱਕ ਵਿਅਕਤੀ ਜਿਨ੍ਹਾਂ ਨੇ ਇਹ ਸਾਰਾ ਕੁਛ ਪਹਿਲਾਂ ਹੰਢਾਇਆ ਆ ਨਾ, ਇਹ ਉਹ ਜਾਣਦੇ ਆ ਕਿ ਆਖਿਰਕਾਰ ਜੰਗ ਜਿਹੜੀ ਉਹ ਕਿਹੋ ਜਿਹੇ ਹਾਲਾਤ ਪੈਦਾ ਕਰ ਦਿੰਦੀ ਆ, ਆਖਿਰ ਜੰਗ ਵਿੱਚ ਕੀ ਹੁੰਦਾ ਆ। ਬਾਕੀ ਦੂਜੇ ਜਾਣੇ ਜਿਹੜੇ ਆ, ਉਹਨਾਂ ਵਾਸਤੇ ਤਾਂ ਪਤਾ ਨਹੀਂ ਕੀ ਇਹ ਹਾਸੋ ਹੀਣੇ ਵਾਲੀਆਂ ਗੱਲਾਂ ਬਣੀਆਂ ਕਿ ਹਾਂ, ਜੰਗ ਲੱਗਣੀ ਚਾਹੀਦੀ ਆ, ਜੰਗ ਲੱਗ ਜਾਣੀ ਆ। ਹੱਸ ਰਹੇ ਆ, ਇਕੱਠੇ ਹੋ ਹੋ ਗੱਲਾਂ ਬਾਤਾਂ ਕਰ ਰਹੇ ਆ। ਸੋ ਇਹੋ ਜਿਹਾ ਮਾਹੌਲ ਜਿਹੜਾ ਵਾ ਉਹ ਬਣਿਆ ਹੋਇਆ। ਤੁਹਾਡੇ ਇਸ ਬਾਰੇ ਕੀ ਵਿਚਾਰ ਆ? ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਆਪਣੀ ਰਾਏ ਜ਼ਰੂਰ ਦਿਓ।